ਪੰਜਾਬ ਬਾਣੀ YouTube ਚੈਨਲ ਤੇ ਤੁਹਾਡਾ ਸਵਾਗਤ ਹੈ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ ਮਿਤੀ 30 ਦਸੰਬਰ ਨੂੰ ਐਸਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਪਿਛਲੇ 1 ਸਾਲ ਤੋਂ ਚੱਲ ਰਹੇ ਮੋਰਚੇ ਤੇ ਪਿੰਡ ਕੁੰਬੜਾ ਵਿੱਚ ਪਿਛਲੇ ਦਿਨੀ ਮਿਤੀ 13 ਨਵੰਬਰ 2024 ਨੂੰ ਪ੍ਰਵਾਸੀਆਂ ਵੱਲੋਂ ਬੇਰਹਿਮੀ ਨਾਲ ਕਤਲ ਹੋਏ ਦੋ ਨੌਜਵਾਨਾ ਦਮਨਪ੍ਰੀਤ ਤੇ ਦਿਲਪ੍ਰੀਤ ਦੇ ਮਾਪੇ ਪਹੁੰਚੇ ਉਨਾ ਮੋਰਚੇ ਦੇ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਦਮਨਪ੍ਰੀਤ ਦੀ ਮਰਿਤਕ ਦੇ ਰੱਖ ਕੇ 3 ਦਿਨ 에ਅਰਪੋਰਟ ਰੋਡ ਮੋਹਾਲੀ ਜਾਮ ਕੀਤਾ ਗਿਆ ਸੀ ਜਿੱਥੇ ਮੋਹਾਲੀ ਦੇ ਮੌਜੂਦਾ ਵਿਧਾਇਕ ਕੁਲਵੰਤ ਸਿੰਘ ਐਸਐਸਪੀ ਮੋਹਾਲੀ ਐਸਡੀਐਮ ਮੋਹਾਲੀ ਤੇ ਹੋਰ ਉੱਚ ਅਧਿਕਾਰੀ ਪਹੁੰਚੇ ਸਨ ਜਿਨ੍ਹਾਂ ਅੱਗੇ ਇਲਾਕਾ ਨਿਵਾਸੀਆਂ ਨੇ ਪਰਿਵਾਰ ਨੂੰ 1-1 ਕਰੋੜ ਰੁਪਏ مالی ਮਦਦ ਪਰਿਵਾਰਾਂ ਦੇ 1-1 ਮੈਂਬਰ ਨੂੰ 1-1 ਸਰਕਾਰੀ ਨੌਕਰੀ ਦੇਣ ਕਾਤਲਾ ਨੂੰ ਤੁਰੰਤ ਗ੍ਰਿਫਤਾਰ ਕਰਨ ਆਦਿ ਦੀ ਮੰਗ ਕੀਤੀ ਸੀ मौके से आए उच्च अधिकारियों ने सब कुछ मनते हुए धरना चुकवाया तो दोनों नौजवानों दे संस्कार करवाए पुलिस ने परिवार इंसाफ देने की बजाय परिवार के दो हमदर्द व्यक्तियों परमिंदर सिंह सोहाना अते मनदीप सिंह पुत्र बलविंदर सिंह कुंबड़ा ते परचे दर्ज करके लोगों को डराया ते धमकाया है आज दुखी हुए दोनों परिवार ने फिर सत दिया लाइटा ते एक विशाल इकट्ठ करके रोस प्रदर्शन किया ते ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਤਲਾ ਫੂਕਿਆ ਤੇ ਜ਼ੋਰਦਾਰ ਨਾਰੇਬਾਜ਼ੀ ਕੀਤੀ ਇਸ ਸਮੇਂ ਤਰਨਖਾਰਾ ਕਾਰਿਆ ਨੇ ਇੱਕ ਲਿਖਤੀ ਮੰਗ ਪੱਤਰ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਭਾਰਤ ਸਰਕਾਰ ਦੇ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਨੂੰ ਭੇਜਿਆ ਜਿਸ ਵਿੱਚ ਉਪਰੋਕਤ ਸਾਰੇ ਮਾਮਲਿਆਂ ਦਾ ਜ਼ਿਕਰ ਕਰਦੇ ਹੋਏ ਜਲਦ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਪ੍ਰਸ਼ਾਸਨ ਵੱਲੋਂ ਇਹ ਮੰਗ ਪੱਤਰ ਲੈਣ ਲਈ ਐਸ ਡੀ ਐਮ ਮੋਹਾਲੀ श्रीमती दमनजीत कौर विशेष तौर तो थे थे केंद्रीय गृह मंत्री तक जल्द पहुंचा दे आओ देखते दे हाँ टीम वालों कवरेज की रिपोर्ट ਐਮ ਐਲ ਏ ਮੋਹਾਲੀ ਮੁਰਦਾਬਾਦ ਐਮ ਐਲ ਏ ਮੋਹਾਲੀ ਮੁਰਦਾਬਾਦ ਮੁੱਖ ਮੰਤਰੀ ਪੰਜਾਬ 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 ਮੁਰਦਾਬਾਦ ਸ਼ਸ਼ਵੀ ਕਾਲ ਜੀ ਜਦੋਂ ਉਹ ਉਹ ਉਤਰਨਾ ਲੱਗਿਆ ਸੀਗਾ ਤਾਂ ਪਰਿਵਾਰ ਦੀ ਪਹਿਲੀ ਮੰਗ ਸੀਗੀ ਕਰਨੇ ਦੇ ਸੰਬੰਧ ਵਿੱਚ ਕਿ ਜਿਹੜੇ ਘਾਤਕ ਨੇ ਉਹਨਾਂ ਨੂੰ ਫੜਿਆ ਜਾਵੇ ਤੇ ਪੁਲਿਸ ਨੇ ਪੂਰੀ ਕਾਰਵਾਈ ਕਰਦੇ ਹੋਏ ਉਹ ਸਾਰੇ ਅਕਿਊਜ਼ ਨੂੰ ਫੜ ਲਿੱਤਾ ਗਿਆ ਤੇ ਉਹਨਾਂ ਦੀ ਆਈਡੈਂਟੀਫਾਈਕ ਇੱਕ ਪਿਓ ਹੈ ਉਹਨਾਂ ਦੀ ਆਈਡੈਂਟੀਫਿਕੇਸ਼ਨ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕੀਤੀ ਗਈ ਹੈ ਸੋ ਪਰਿਵਾਰ ਦੀ ਸਿਰਫ ਇਹੀ ਡਿਮਾਂਡ ਸੀ ਪਰ ਤੋਂ ਬਹੁਤ ਮੰਦ ਭਾਗੀ ਘਟਨਾ ਸੀ ਇਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਾਈਨੈਂਸ਼ੀਅਲ ਅਸਿਸਟੈਂਸ ਵੀ ਫਾਈਨੈਂਸ਼ੀਅਲ ਹੈਲਥ ਵੀ ਅ ਸਰਕਾਰ ਵੱਲੋਂ ਕਹਿਲ ਕੀਤੀ ਗਈ ਸੀ ਤੇ ਇੱਕ ਪਰਿਵਾਰ ਨੂੰ 4 ਲੱਖ ਰੁਪਏ ਦਿੱਤਾ ਗਿਆ ਦੂਸਰਾ ਜਿਹੜਾ ਬੱਚਾ ਸੀਗਾ ਉਹ اسی ਪਰਿਵਾਰ ਦਾ ਸੀ ਇੱਥੇ ਆ ਥੱਲੇ ਕੰਮ ਹੋ ਆ 8 ਲੱਖ ਦਾ ਪ੍ਰੋਸੈਸ ਹੋਇਆ ਜਿਹੜਾ ਅਸ ਪਰ ਦੇ ਰੂਲ 50% ਜਿਹੜਾ ਉਹਦੀ ਇਨਸਟਾਲਮੈਂਟ ਸੀਗੀ ਉਹ 4 ਲੱਖ 25 ਹਜ਼ਾਰ ਦੀ ਉਹਨਾਂ ਨੂੰ ਆਲਰੇਡੀ ਅਕਾਊਂਟ ਦੇ ਵਿੱਚ ਪੈ ਗਈ ਹੈ ਤੇ ਜਿਹੜਾ ਬਾਕੀ ਹੈਗਾ ਸਰ ਤੋਂ ਅੰਦੀ ਅਸਚ ਪ੍ਰੈਜ਼ੈਂਟ ਡੇਟ ਦੇ ਵਿੱਚ ਕੋਈ ਪਾਲਿਸੀ ਨਹੀਂ ਕਿ ਮੰਡੇਟਰੀ ਨੌਕਰੀ ਦੇਣੀ ਹੁੰਦੀ ਹੈ ਜਾਂ ਉਹ ਦਿਹਾ ਹੁੰਦਾ ਇਹ ਡਿਮਾਂਡ ਨਾਟਾ ਉਸਨ ਰੱਖੀ ਗਈ ਸੀ ਤੇ ਜਿਹੜੀ ਪਰਚੀ ਦੀ ਗੱਲ ਹੋ ਰਹੀ ਹੈ ਉਹ ਵਿਅਕਤੀਗਤ ਮੁੱਦਾ ਹੈਗਾ ਤਾਂ ਉਹ ਮੈਂ ਰਿਕੁਐਸਟ ਕਰੂੰਗੀ ਜੀ ਕਿ ਉਹ ਪੁਲਿਸ ਨਾਲ ਇੰਡੀਪੈਂਡੈਂਟਲੀ ਤੌਰ ਤੇ ਉਹ ਟੀਕ ਕਰ ਲਿਆਵੇ ਥੈਂਕ ਯੂ ਬਿੱਬੀ ਕੁਸ਼ਦਰ ਬੋਹੜੀ ਰਾਹੀਂ ਕੇਂਦਰੀ ਗ੍ਰਹਿ ਮੰਤਰੀ ਨੂੰ ਅਸੀਂ ਭੇਜ ਰਹੇ ਹਾਂ ਤੇ ਜੋ ਲਿਖਿਆ ਸੀ ਅੱਜ ਥੋੜੀ ਜਿਹੀ ਪੁਲਿਸ ਨੇ ਸੰਤੁਸ਼ਟੀ ਕਰਾਈ ਆਪਣੇ ਵੀ ਜਿਹੜੇ ਪਹਿਲਾਂ ਤਾਂ ਸਾਨੂੰ ਇਹ ਸੀ ਵੀ ਦੋ ਵਿਅਕਤੀ ਖੜੇ ਨਹੀਂ ਹੈ ਦੋ ਬਾਹਰ ਨੇ ਤੇ ਚਾਰ ਜਿਹੜੇ ਖੜੇ ਨੇ ਤੇ ਦੂਜੀ ਸਾਡੇ ਸਾਹਮਣੇ ਸਾਰੀ ਗੱਲ ਹੋ ਰਹੀ ਹੈ ਸਾਡਾ ਜਿਹੜਾ ਡੀਜੀਪੀ ਵਾਲਾ ਪ੍ਰੋਗਰਾਮ ਸੀ ਉਹ ਸੀ ਰੱਦ ਕਰ ਰਹੇ ਨੇ ਪਰ ਜਿਹੜਾ ਸਾਡਾ ਮੁੱਖ ਮੰਤਰੀ ਵਾਲਾ ਪ੍ਰੋਗਰਾਮ ਹੈ ਨੌਕਰੀ ਦੇਣੀ ਸੀ 25-25 ਲੱਖ ਦੇਣਾ ਸੀ ਵੀਰੋ ਉਹ ਸਾਫ਼ ਜਵਾਬ ਹੈ ਅੱਜ ਤੁਹਾਡੇ ਸਾਹਮਣੇ ਪ੍ਰਸ਼ਾਸਨ ਜਵਾਬ ਦੇ ਰਿਹਾ ਅਸੀਂ ਤੁਹਾਨੂੰ ਇਹ ਹੀ ਕਹਿੰਦੇ ਹਾਂ ਕਿ ਤੁਹਾਨੂੰ 25 ਲੱਖ ਕਰਦੋਂ ਮਿਲ ਜੂਗਾ ਜੀ ਦੱਸੋ 10 ਦਿਨ ਨੂੰ ਮਿਲ ਜੂਗਾ ਸੀ ਕੋਈ ਤੁਹਾਡੇ ਨਾਲ ਵਾਦਾ ਨਹੀਂ ਕਰਦੇ ਸਿਰਫ ਤਾਂ ਸਿਰਫ ਮੰਗ ਪੱਤਰ ਦੇ ਰਹੇ ਤੇ ਬਾਕੀ ਜਿਹੜਾ ਪ੍ਰੋਸੈਸਰ ਜਿਹੜਾ ਮੁੱਖ ਮੰਤਰੀ ਦੇ ਖਿਲਾਫ ਹੁਣ ਚੱਲ ਰਿਹਾ ਉਹ ਇਸੇ ਤਰ੍ਹਾਂ ਚੱਲਦਾ ਰਹੂਗਾ ਜਦ ਤੱਕ ਅਜੇ ਵੀ ਜਿਹੜਾ ਇਹ ਡੀਜੀਪੀ ਦਾ ਪਤਲਾ ਫੁੱਟਣ ਦੀ ਜਿਹੜੀ ਤਿਆਰੀ ਸੀ ਉਹ ਚ ਸਾਡੀ ਪੁਲਿਸ ਨੇ ਕੋਈ ਸੰਤੋਸ਼ਟੀ ਕਰਾਈ ਹੈ ਜਿਹੜਾ ਪਰਚਾ ਕੈਨਸਲ ਕਰਨਾ ਉਹ ਵੀ ਤੁਹਾਡੀਆਂ ਜ਼ਿੰਮੇਵਾਰੀ ਬਣਦੀ ਹੈ ਡੀਪੀ ਸਾਹਿਬ ਉਹ ਤੁਸੀਂ ਖੁਦ ਦੇ ਤੌਰ ਤੇ ਕਰ ਦਿਓ ਜਿਹੜਾ ਸਰਕਾਰ ਨੇ ਕਰਨਾ ਉਹ ਸਰਕਾਰ ਤੋਂ ਅਸੀਂ ਕੰਮ ਕਰਾਂਗੇ ਤੁਹਾਡਾ ਜਨ ਸਰਕਾਰ ਤੋਂ ਖੁਦ ਕੋਈ ਅਪਲੀਕੇਸ਼ਨ ਨਹੀਂ ਮੰਗਦੇ ਖੁਦ ਤੋਂ ਕੋਈ ਪੈਸਾ ਨਹੀਂ ਮੰਗਦੇ ਜੋ ਤੁਹਾਡੀ ਡਿਊਟੀ ਆ ਤੁਸੀਂ ਜੀ ਹਰੇਕ ਵੀ ਨਹੀਂ ਹੋਈ ਕਿ ਇਹਨਾਂ ਨੂੰ 25 ਲੱਖ ਦੇਣਾ ਹੈ ਜਾਂ ਨੌਕਰੀ ਦੇਣੀ ਹੈ ਇਹ ਸਵਾਲ ਇਹ ਮੰਗ ਇਹਨਾਂ ਵੱਲੋਂ ਹੁਣ ਰੱਖੀ ਗਈ ਹੈ ਫਿਰ ਵੀ ਇਹਨਾਂ ਦੇ ਰਿਪਰੈਜ਼ੈਂਟੇਸ਼ਨ ਦੇ ਬੇਸਿਸ ਤੇ ਅਸੀਂ ਕੇਸ ਫਾਰਵਰਡ ਕਰ ਦਾਂਗੇ ਇਹ ਇਹਨਾਂ ਦੀ ਡਿਮਾਂਡ ਵੀ ਆਪਣੇ ਕੋਲੋਂ ਰੱਖੀ ਗਈ ਹੈ ਇਹਨਾਂ ਨੂੰ ਜਵਾਬ ਵੀ ਆਪਣੇ ਕੋਲੋਂ ਦਿੱਤਾ ਗਿਆ ਹੈ ਕੁਮਰ ਸਾਹਿਬ ਸੋ ਜਿਹੜੀ ਤੁਹਾਡੀ ਡਿਮਾਂਡ ਹੈ ਉਹ ਸਾਨੂੰ ਲਿਖਤੀ ਦੇ ਦਿਓ ਤੇ ਜਵਾਬ ਐਟਲੀਸਟ ਉਦੋਂ ਤੱਕ ਸਾਡੇ ਬਿਹਾਫ ਤੋਂ ਨਾਲ ਦਿਓ ਜੀ ਸਾਡੇ ਬਿਹਾਫ ਤੋਂ ਨਾਲ ਜਵਾਬ ਦਿਓ ਜੀ ਜਿਹੜਾ ਕਾਰਵਾਈ ਜਿੱਥੇ ਲੈਵਲ ਤੇ ਹੋਣ ਵਾਲੀ ਹੈ ਉੱਥੇ ਉਹ ਕਾਰਵਾਈ ਹੋਊਗੀ ਤੇ ਸਾਡਾ ਇਹ ਤਾਂ ਮੰਗ ਪੱਤਰ ਜੀ ਇਸ ਮੰਗ ਪੱਤਰ ਦੇ ਰਹੇ ਉਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ 30 ਤਰੀਕ ਦਿਨ ਸੋਮਵਾਰ ਨੂੰ ਇੱਕ ਜਿਹੜਾ ਇੱਥੇ ਰੱਖਿਆ ਸੀ ਸਰਕਾਰ ਦਾ ਪਿੱਟ ਸਿਆਪਾ ਰੱਖਿਆ ਸੀ ਫੇਰ ਸਾਧੀਆਂ ਲਾਈਟਾਂ ਕੋਲ ਜਿੱਥੇ ਰਿਜ਼ਰਵੇਸ਼ਨ ਚੋੜਫੜੋ ਮੋਰਚਾ ਸਾਡਾ ਚੱਲ ਰਿਹਾ ਹੈ ਇੱਕ ਸਾਲ ਤੋਂ ਇੱਥੇ ਜਦੋਂ ਵੀ ਕੋਈ ਐਸਸੀ ਜਾਂ ਵੀਸੀ ਨੂੰ ਕੋਈ ਦੁੱਖ ਤਕਲੀਫ ਹੁੰਦਾ ਹੈ ਉਹ ਇੱਥੇ ਆ ਕੇ ਬੜੀ ਦੁੱਖ ਤਕਲੀਫ ਦੱਸਦਾ ਤੇ ਅਸੀਂ ਤੁਹਾਡੇ ਰਾਹੀਂ ਜਿਹੜਾ ਹੈ ਪ੍ਰੈਸ਼ਰ ਆਹੀਂ ਸਰਕਾਰ ਦੇ ਦਰਵਾਜ਼ੇ ਉਹਨਾਂ ਦੀ ਅੰਨੀ ਤੇ ਬੋਲੀ ਤੇ ਗੁੰਗੀ ਸਰਕਾਰ ਤੱਕ ਪਹੁੰਚਾਣੇ ਤਾਂ ਕਿ ਇਹਨਾਂ ਸਰਕਾਰ ਨੂੰ ਸੁਣ ਜੇ ਵੀ ਸਰ ਕਿੱਥੇ ਕਿੱਥੇ ਜਿਹੜਾ ਪਬਲਿਕ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਗੱਲ ਕਰ ਲਈਏ ਅੱਜ ਦੀ ਪਿੰਡ ਕੁੰਬੜਾ ਚ ਦਮਨਪ੍ਰੀਤ ਦੇ ਦਿਲਪ੍ਰੀਤ ਦੋ ਮੁੰਡਿਆਂ ਦਾ 13 ਮਹੀਨਿਆਂ ਨੂੰ ਜਿਹੜਾ ਬਹੁਤ ਬੇਰਮੀ ਨਾਲ ਕਤਲ ਹੋ ਜਾਂਦਾ ਪ੍ਰਵਾਸੀ ਵਿਅਕਤੀ ਜਿਹੜੇ ਹੈਗੇ ਉਹ ਪੰਜਾਬੀ ਮੁੰਡਿਆਂ ਦਾ ਜਿਹੜਾ ਕਤਲ ਕਰ ਦਿੰਦੇ ਉਹਦੇ ਰੋਸ ਵਜੋਂ ਤਿੰਨ ਦਿਨ ਜਿਹੜਾ 에어ਪੋਰਟ ਰੋਡ ਜਾਮ ਰਿਹਾ ਪਬਲਿਕ ਇਲਾਕੇ ਦੀਆਂ ਲੋਕਾਂ ਨੇ ਤੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਸਾਰਿਆਂ ਨੇ ਸਾਥ ਦਿੱਤਾ ਤੇ ਤਿੰਨ ਦਿਨ ਰੋਡ ਜਾਮ ਰਿਹਾ ਉਸ ਦਿਨ ਇੱਥੇ ਦਾ ਵਿਧਾਇਕ ਕੁਲਵੰਤ ਸਿੰਘ ਤੇ ਬਾਨਯੋਗ ਐਸਡੀਐਮ ਮੁਹਾਲੀ ਏਡੀਸੀ ਮੁਹਾਲੀ ਤੇ ਸਾਰੇ ਉੱਚ ਅਧਿਕਾਰੀਆਂ ਨੇ ਆ ਕੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀ ਵੀ ਅਸੀਂ ਪਰਿਵਾਰ ਨੂੰ ਪਰਿਵਾਰ ਸਰਕਾਰ ਤੁਹਾਡੇ ਨਾਲ ਹੈ ਪਾਰਟੀ ਤੁਹਾਡੇ ਨਾਲ ਹੈ ਪਰ ਅੱਜ ਜਿਹੜਾ ਹੈਗਾ ਇਹ ਦੇਖਣ ਨੂੰ ਹੈ ਡੇਢ ਮਹੀਨਾ ਇਹਨਾਂ ਦਾ ਪੇਟ ਸੱਪਾ ਕਰਦਿਆਂ ਨੂੰ ਹੋ ਗਈ ਅੱਜ ਇੱਥੇ ਡੀਜੀਪੀ ਪੰਜਾਬ ਦਾ ਪੁਤਲਾ ਫੁਕਣਾ ਸੀ ਤਾਂ ਕਿ ਪੁਲਿਸ ਨੇ ਜਿਹੜੇ ਦੋ ਕਤਲ ਨਹੀਂ ਫੜੇ ਸੀ ਜਦੋਂ ਦੋ ਕਤਲ ਨਹੀਂ ਫੜੇ ਤਾਂ ਚਾਰ ਬੰਦੇ ਜਿਹੜੇ ਵਿਅਕਤੀ ਗ੍ਰਿਫਤਾਰ ਕਰ ਲਏ ਸੀ ਜਦੋਂ ਅਸੀਂ ਇਸ ਰੋਜ਼ ਤੋਂ ਡੀਜੀਪੀ ਪੰਜਾਬ ਦਾ ਪੁਤਲਾ ਫੁਕਣਾ ਤੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੁਕੜਨ ਲਈ ਆ ਜਿੱਥੇ ਇਕੱਠੇ ਹੋਏ ਨੇ ਦੋਹੇ ਪਰਿਵਾਰ ਆਏ ਨੇ ਉਹਨਾਂ ਦੇ ਅੰਗਸਾ ਆਏ ਨੇ ਸਾਰੇ ਬੰਦੇ ਸਾਡੇ ਆਗੂ ਸੇਵਾ ਨਾਲ ਆਏ ਨੇ ਉਦੋਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਇੱਥੇ ਜਿਹੜਾ 100 ਬੰਦਾ ਤਕਰੀਬਨ ਪੁਲਿਸ ਦਾ ਖੜ ਗਿਆ ਗੱਡੀਆਂ ਲਾ ਦੀਆਂ ਆ ਫਾਇਰ ਬ੍ਰੇਕ ਪਾਣੀ ਵਾਲੀ ਗੱਡੀ ਲੈ ਆਏ ਕਦੀ ਹੋਰ ਲੈ ਤਾਂ ਜਦੋਂ ਡੀਜੀਪੀ ਦੇ ਪੁਤਲਾ ਫੁਕੜਨ ਦੀ ਗੱਲ ਆਉਂਦੀ ਹੈ ਪ੍ਰਸ਼ਾਸਨ ਜਦੋਂ ਜਾਗ ਪੈਂਦਾ ਤੇ ਦੋਦੋਂ ਨਹੀਂ ਹੁੰਦੀ ਤਾਂ ਗੱਲਬਾਤ ਤਾਂ ਇਸੇ ਤਰ੍ਹਾਂ ਮੰਗ ਪੱਤਰਾਂ ਨਾਲ ਛਾਰਦੇ ਨੇ ਜਦੋਂ ਆਏ ਤਾਂ ਇੱਥੇ ਪੁਲਿਸ ਨੇ ਡਰਾਣਾ ਚਾਹਿਆ ਡੀਐਸਪੀ ਨੇ ਦਬਕੇ ਮਾਰੇ ਪੁਲਸ ਨੇ ਦਬਕੇ ਮਾਰੇ ਤੁਸੀਂ ਫੋਕ ਨਹੀਂ ਸਕਦੇ ਮੈਂ ਕਿਹਾ ਵੀ 10 ਮਿੰਟ ਖੜੋ ਪਤਲਾ ਦਾ ਤਿਆਰ ਹੈ ਬਣਿਆ ਵਾ ਫੁਕਣੇ ਨੂੰ ਰਿਹਾ ਵਾ ਜਦੋਂ ਖੜ ਗਏ ਤਾਂ ਇੱਥੇ ਐਸਡੀਐਮ ਆਈ ਮੈਂ ਕਿਹਾ ਉਹ ਐਡਮ ਨੂੰ ਬੁਲਾਓ ਜਿਹੜੇ ਵਾਦੇ ਕਰਕੇ ਗਈ ਸੀ ਉਹ ਐਸਡੀਐਮ ਆਏ ਤੇ ਐਸਪੀਏ ਇੱਕ ਅਸੀਂ ਇੱਥੇ ਮੰਗ ਪੱਤਰ ਲਿਖਤੀ ਜਿਹੜਾ ਰਿਟਰਨ ਚ ਕੇਂਦਰੀ ਮੰਤਰੀ ਗ੍ਰਹਿ ਮੰਤਰੀ ਕੇਂਦਰੀ ਮੰਤਰੀ ਜਿਹੜਾ ਹੈਗਾ ਅਮਿਤ ਸ਼ਾਹ ਨੂੰ ਭੇਜਿਆ ਤਾਂ ਕਿ ਪੁਲਿਸ ਦੇ ਖਿਲਾਫ ਸੀ ਉਹ ਸਾਰਾ ਮੰਗ ਪੱਤਰ ਸੀ ਡਿਪਟੀ ਕਮਿਸ਼ਨਰ ਮੁਹਾਲੀ ਰਾਹੀਂ ਅਸੀਂ ਮੰਗ ਪੱਤਰ ਭੇਜਿਆ ਜਿਸ ਚ ਸਾਰਾ ਕੁਝ ਲਿਖਿਆ ਜਿਹੜੇ ਪੁਲਿਸ ਅਧਿਕਾਰੀਆਂ ਦੀ ਡਿਊਟੀ ਸੀ ਅਣਗਹਿਲੀ ਵਰਤੀ ਉਹਨਾਂ ਨੇ ਨਹੀਂ ਮੌਕੇ ਤੇ ਕੰਮਕਾਰ ਕੀਤਾ ਤਾਂ ਉਹਨਾਂ ਦੇ ਖਿਲਾਫ ਸੀ ਕਾਰਵਾਈ ਕਰਨ ਵਾਸਤੇ ਲਿਖਿਆ ਤੇ ਜਿਹੜਾ ਸਰਕਾਰ ਨੇ ਦਾਅਵੇ ਕੀਤੇ ਸੀ ਵੀ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ 1-1 ਕਰੋੜ ਰੁਪਇਆ ਦਿੱਤਾ ਜਾਊਗਾ ਤੇ ਬਾਕੀ ਹੋਰ ਵੀ ਜਿਹੜੇ ਉਹਨਾਂ ਦੇ ਨੀਲੇ ਕਾਡ ਆਧਾਰ ਕਾਰਡ ਕੱਟਣੇ ਸੀ ਜਿਹੜੇ ਹਮਾਇਤੀ ਸੀ ਪਰਿਵਾਰ ਦੀ ਹੈਲਪ ਕਰਦੇ ਸੀ ਉਹਨਾਂ ਨੇ ਦੋ ਵਿਅਕਤੀਆਂ ਦੇ ਪਰਚਾ ਦਰਜ ਕਰਦਾ ਸੀ ਪ੍ਰਵਿੰਦਰ ਸਿੰਘ ਤੇ ਤੇ ਮਨਦੀਪ ਸਿੰਘ ਕੁੰਬੜਾ ਮੇਰੇ ਬੇਟੇ ਦੇ ਪਰਚਾ ਦਰਜ ਕੀਤਾ ਸੀ ਉਹਨਾਂ ਨੂੰ ਰੱਦ ਕਰਨ ਦੀ ਰੱਖੀ ਸੀ ਉੱਜ ਸਾਰੀਆਂ ਹੀ ਮੰਗਾਂ ਕਲਕਲੀ ਮੰਗ ਜਿਹੜੀ ਪ੍ਰਸ਼ਾਸਨ ਦੇ ਸਾਹਮਣੇ ਮੈਂ ਕਰਾਈ ਅਸੀਂ ਐਸਡੀਐਮ ਨੂੰ ਕਿਹਾ ਪਰ ਬਹੁਤ ਹੀ ਦੁੱਖ ਦੀ ਗੱਲ ਹੈ ਜਦੋਂ ਸਾਡੇ ਪਰਿਵਾਰਾਂ ਦੇ ਝਕਮਾਂ ਦੇ ਨੂਨ ਛਿੜਕਿਆ ਤਾਂ ਉਹਨੇ ਕਿਹਾ ਜੀ ਸਾਡੇ ਕੋਲੇ ਕੋਈ ਪਾਲਿਸੀ ਨਹੀਂ ਹੈ ਅੱਜ ਡੀਐਸਡੀਐਮ ਬੋਹਾਲੀ ਮੇਤੋਂ ਪਾਲਿਸੀ ਮੰਗ ਰਹੀ ਵੀ ਕਰੋੜ ਕਰੋੜ ਰੁਪਏ ਵਾਲੀ ਦੀ ਪਾਲਿਸੀ ਕਿੱਥੇ ਹੈ ਜੀ ਮੈਂ ਗੱਲ ਕਰੀ ਹੈ ਵੀ ਜਦੋਂ ਇੱਕ ਕਿਸਾਨ ਨੂੰ ਕਰੋੜ ਰੁਪਏ ਮਿਲ ਸਕਦਾ ਮਜ਼ਦੂਰ ਨੂੰ ਕਿਉਂ ਨਹੀਂ ਮਿਲ ਸਕਦਾ ਜਦੋਂ ਸਾ ਤੋਂ ਪਾਲਿਸੀ ਮੰਗੀ ਅਸੀਂ ਕਿਹਾ ਕੋਈ ਗੱਲ ਨਹੀਂ ਅਸੀਂ 2-4 ਆਧਾਰ ਨਾਲ ਥੋੜਾ ਦਿਨ ਟਿਕੋ ਅਸੀਂ ਦੇ ਦੰਦੇ ਆਏ ਉਹ ਸਾਰੀਆਂ ਗੱਲਾਂ ਨੂੰ ਕਰਦੇ ਹੋਏ ਉਹ ਕੰਪਨਸੇਸ਼ਨ ਤੇ ਵੀ ਮੁਕਰ ਰਹੇ ਤੇ ਦੂਜੇ ਪਾਸੇ ਜਿਹੜੀ ਹੈਗੀ ਪਾਲਸੀ ਵੀ ਮੰਗ ਰਹੇ ਸਾਰਾ ਜਿਹੜਾ ਹੈ ਸਰਕਾਰ ਦੇ ਖਿਲਾਫ ਜਦੋਂ ਉਹਨਾਂ ਨੇ ਤੋੜ ਕੇ ਜਵਾਬ ਦੇਆ ਤੁਸੀਂ ਮੰਗ ਪੱਤਰ ਦੇ ਦਿਓ ਜੀ ਅਸੀਂ ਤਾਂ ਮੰਗ ਪੱਤਰ ਪਹਿਲਾਂ ਵੀ ਦੇ ਚੁੱਕੇ ਸਿਰਫ ਮੰਗ ਪੱਤਰ ਲੈਣ ਵਾਸਤੇ ਐਸ ਡੀ ਐਮ ਏ ਡੀ ਸੀ ਰੱਖੇ ਹੋਏ ਆ ਹੋਰ ਇਹਨਾਂ ਕੋਲੇ ਕੋਈ ਕੱਖ ਨਹੀਂ ਹੈ ਸਰਕਾਰ ਜਿਹੜੀ ਹੈ ਚੁਟਕਲੇ ਨਾਲ ਕੰਮ ਸਰ ਰਹੀ ਹੈ ਤਿੰਨ ਸਾਲ ਤੋਂ ਅੱਜ ਫਿਰ ਉਸੇ ਮੁੱਖ ਮੰਤਰੀ ਦਾ ਚੁਟਕਲੇਬਾਜ਼ ਮੁੱਖ ਮੰਤਰੀ ਦਾ ਪੁਤਲਾ ਜਿਹੜਾ 7 ਵਜੇ ਦੀਆਂ ਲਾਈਟਾਂ ਕੋਲ ਜਦੋਂ ਫੁਕਣਾ ਸੀ ਉਹ ਪੁਲਿਸ ਦੇਖੋ ਪੁਤਲਾ ਖੋਹ ਲੈ ਜਾਂਦੀ ਹੈ ਤਰਨਾਕਾਰੀਆਂ ਤੋਂ ਦੁਬਾਰੇ ਪੁਤਲਾ ਫੇਰ ਕਰਕੇ ਤਿਆਰ ਇੱਕ ਪੁਤਲਾ ਫੁਕਣਾ ਪੈਂਦਾ ਇਹ ਪ੍ਰਸ਼ਾਸਨ ਸਰਕਾਰ ਨਾ ਲੋਕਾਂ ਨੂੰ ਨਿਆਂ ਸਾਫ ਦੇ ਰਹੀ ਹੈ ਨਾ ਇਹਨਾਂ ਦੀ ਕੋਈ ਸੁਣ ਰਹਾ ਨਾ ਹੀ ਸਾਨੂੰ ਇਹ ਲੋਕਤੰਤਰ ਨਹੀਂ ਇੱਥੇ ਡੰਡਾਤੰਤਰ ਹੋ ਗਿਆ ਪੰਜਾਬ ਵਿੱਚ ਪੁਲਿਸ ਦੇ ਡੰਡੇ ਤੋਂ ਇਹ ਲੋਕਾਂ ਨੂੰ ਡਰਾਉਣਾ ਚਾਹਦੀ ਹੈ ਪਰ ਲੋਕ ਅੱਜ ਸੜਕਾਂ ਦੇ ਬੈਠੇ ਆ ਪੂਰੀ ਸੜਕਾਂ ਬੰਦ ਹੋਈਆਂ ਪਈਆਂ ਕੋਈ ਸੜਕ ਜੇ ਤਰਨੇ ਤੋਂ ਵੀ ਤਾਂ ਖਾਲੀ ਨਹੀਂ ਹੈ ਜਿਹੜੀ ਸੜਕ ਖਾਲੀ ਹੋਵੇ ਸਾਰੇ ਲੋਕ ਜਿਹੜੇ ਸੜਕਾਂ ਦੇ ਬੈਠੇ ਆ ਸਰਕਾਰ ਦੀ ਮਾੜੀ ਕਾਰਜਕਾਰੀ ਹੈ ਅਸੀਂ ਕਹਿੰਦੇ ਆ ਸਰਕਾਰ ਨੂੰ ਤੁਰੰਤ ਭੰਗ ਕਰਕੇ ਕੋਈ ਪ੍ਰਸ਼ਾਸਕ ਅਧਿਕਾਰੀ ਪ੍ਰਸ਼ਾਸਕੀ ਗਵਰਨਰ ਰੀ ਰਾਜ ਕਰ ਦੋ ਰਾਜਪਾਲ ਰਾਜ ਕਰ ਦੋ ਗਵਰਨਰ ਰੀ ਰਾਜ ਹੋ ਜਾਣਾ ਚਾਹੀਦਾ ਅਸੀਂ ਇਹ aí ਨਕੰਬੀ ਸਰਕਾਰ ਤੋਂ ਭੰਗ ਕਰਨਾ ਦੀ ਮੰਗ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਤੱਕ ਵੀ ਇਹ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਸਾਡਾ ਲੜਾਈ ਹੈ ਜਿਹੜੀ ਜਾਰੀ ਰਹੂਗੀ ਐਸੇ ਲੜੀ ਚ ਅਗਲਾ ਜਿਹੜਾ ਪ੍ਰੋਗਰਾਮ ਹੈ ਸਾਰਾ ਅਸੀਂ ਸਾਰੀ ਕਮੇਟੀ ਦੇ ਮੈਂਬਰਾਂ ਨੂੰ ਉਦੇਦਾਰਾਂ ਨੂੰ ਪਰਿਵਾਰਾਂ ਨੂੰ ਪੁੱਛ ਕੇ ਅਗਲਾ ਵੱਡਾ ਕੋਈ ਪ੍ਰੋਗਰਾਮ ਥੋੜੇ ਦਿਨਾਂ ਚ ਰੱਖਣ ਜਾ ਰਹੇ ਆ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ 7 ਫੀਸ ਦੀਆਂ ਲਾਈਟਾਂ ਤੇ ਜੋਤਰ ਨਾਲ ਲਗਾਇਆ ਉਸ ਦੇ ਵਿੱਚ ਅਸੀਂ ਆਪਣੀ ਮੰਗ ਰੱਖੀ ਸੀਗੀ ਜਿਹੜੀ ਮੰਗ ਸਰ ਐਸ ਡੀ ਐਮ ਸਾਹਿਬ ਪੁੱਛਦੇ ਸੀਗੇ ਕਿ ਸਾਨੂੰ ਕੋਈ ਪ੍ਰੂਫ ਦਿਓ ਕਿ ਕਿੰਨੂ ਪੈਸੇ ਮਿਲੇ ਨੇ ਲੇਕਿਨ ਜੋ ਇੱਕ ਮੁੰਡਾ ਖਨੌਰੀ ਬਾਰਡਰ ਦੇ ਸੁਭਕਰਨ ਸਿੰਘ ਸ਼ਹੀਦ ਹੋਇਆ ਸੀਗਾ ਮੋਰਚੇ ਦੇ ਵਿੱਚ ਉਸ ਨੂੰ 1 ਕਰੋੜ ਰੁਪਇਆ ਤੇ ਪਰਿਵਾਰ ਨੂੰ ਇੱਕ ਨੌਕਰੀ ਮਿਲੀ ਸੀ ਜੇਕਰ ਉਹਨੂੰ 1 ਕਰੋੜ ਰੁਪਇਆ ਤੇ ਇੱਕ ਪਰਿਵਾਰ ਨੂੰ ਨੌਕਰੀ ਮਿਲ ਸਕਦੀ ਹੈ ਤਾਂ ਸਾਨੂੰ ਕਿਉਂ ਨਹੀਂ ਮਿਲ ਸਕਦਾ ਕਿਉਂਕਿ ਮੈਡਮ ਨੇ ਪ੍ਰੂਫ ਮੰਗਿਆ ਸੀ ਅਸੀਂ ਪ੍ਰੂਫ ਦਾਸ ਰਹੇ ਹਾਂ ਜੇਕਰ ਗਵਰਨਮੈਂਟ ਇਹ ਚਾਹੁੰਦੀ ਹੈ ਕਿ ਜਿਹੜਾ ਸਾਨੂੰ 4 ਕਰੋੜ 4 ਲੱਖ ਰੁਪਇਆ ਮਿਲਿਆ ਅਸੀਂ ਉਹ ਵੀ ਵਾਪਸ ਕਰਨ ਨੂੰ ਤਿਆਰ ਹਾਂ ਜੇਕਰ ਸਾਨੂੰ ਗਵਰਨਮੈਂਟ 25 ਲੱਖ ਰੁਪਇਆ ਜਾਂ ਸਾਨੂੰ ਮੁਆਵਜ਼ਾ ਨਹੀਂ ਦੇ ਸਕਦੀ ਅਸੀਂ ਇਹ ਪੈਸਾ ਗਵਰਨਮੈਂਟ ਨੂੰ ਵਾਪਸ ਕਰਨ ਲਈ ਤਿਆਰ ਹਾਂ ਤਾਂ ਤਾਂ ਕਿ ਸਰਕਾਰ ਨੂੰ ਕਿਸੇ ਕਿਸਮ ਦਾ ਕੋਈ ਘਾਟਾ ਨਾ ਪੈ ਗਿਆ ਹੋਵੇ ਕਿਉਂਕਿ ਸਾਡੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਟੂਰਿਸਟ ਵੀਜ਼ਾ ਤੇ ਕੋਈ ਮੇਰੇ ਇੰਨੇ ਤਾਂ ਹੁੰਦੇ ਪੈਸੇ ਨਾਲ ਉਹ ਟੂਰਿਸਟ ਵੀਜ਼ਾ ਨਹੀਂ ਕੱਢ ਸਕਦਾ 4 ਲੱਖ ਦੇ ਵਿੱਚ ਅਸੀਂ ਪਰਿਵਾਰ ਕਿਵੇਂ ਚਲਾ ਸਕਦੇ ਹਾਂ ਅਸੀਂ ਉਹ 4 ਲੱਖ ਵੀ ਵਾਪਸ ਕਰਨ ਨੂੰ ਤਿਆਰ ਆ ਦੋਨੋਂ ਪਰਿਵਾਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੋ ਸਾਡੀ ਮੰਗ ਸੀ ਕੋਈ ਪੂਰੀ ਨਹੀਂ ਹੋਈ ਅਸੀਂ ਉਹ 4 ਲੱਖ ਰੁਪਇਆ ਵਾਪਸ ਕਰ ਸਕਦੇ ਹਾਂ ਅਸੀਂ ਕਰਾਂਗੇ ਉਹ 4 ਲੱਖ ਰੁਪਏ ਵਾਪਸ ਜੇਕਰ ਸੁਭ ਕਰਨ ਨੂੰ 1 ਕਰੋੜ ਰੁਪਏ ਤੇ ਨੌਕਰੀ ਮਿਲ ਸਕਦੀ ਹੈ ਤਾਂ ਸਾਨੂੰ ਕਿਉਂ ਨਹੀਂ ਮਿਲ ਸਕਦਾ